ਮੂੰਹ ਕਿੱਦਾਂ ਲਿਬੜਿਆ ਇਹ? ਕੀ ਖਾਦਾ?
ਇਹ ਡੱਬੇ।
Strawberry.
Very tasty.
Very tasty.
ਮੈਂ ਕਿਹਾ ਮਿੱਠੀ ਵੀ ਖਾ ਲਈਏ ਤੇ ਹੁਣ ਥੋੜੀ ਜਿਹੀ ਕੱਚੀ ਤੋੜ ਕੇ ਵੀ ਦੇਖ ਲਈਏ।
ਖੱਟਾ ਮਿੱਠਾ ਕਰ ਲਈਏ।
ਹਾਂਜੀ ਜੀ, ਸਟ੍ਰਾਬੇਰੀਆਂ ਵਿੱਚ ਕੀੜੀਆਂ ਵੀ ਚੜੀਆਂ ਆ, ਜਿਹੜਾ ਫੂਕ ਮਾਰ ਕੇ ਖਾਣੀਆਂ ਸਾਰਿਆਂ ਨੇ।
ਆਏ ਹਾਏ, ਮਿੱਠੀ ਹੈ ਨਾ ਇਹ ਜ਼ਿਆਦਾ।
ਬੜੇ ਚਿਰਾਂ ਬਾਅਦ ਸਾਡੇ ਜਾਨੀ ਯਾਰ।
One, two, three, four. ਮੈਂ ਤਾਂ ਪਾ ਦੂੰ ਭਰਥੂ। ਆਜੋ ਬਈ, ਆਜੋ ਆਜੋ, ਛੇਤੀ ਆਜੋ। ਸਾਢੇ ਨੌ ਵਜੇ ਦਾ ਟਾਈਮ ਸੀ, ਸਾਢੇ ਦਸ ਹੋ ਗਏ ਆ।
ਦਸ ਵੱਜ ਕੇ ਦਸ ਮਿੰਟ।
ਬੀਬੀ ਨੇ ਲੇਟ
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫੇਰ ਤੋਂ ਆਪਣੇ ਚੈਨਲ SINGH LIFESTYLE NEWZEALAND। ਪਹਿਲਾਂ ਇਹਨੂੰ ਪਹਿਲਾਂ ਸਤਿ ਸ੍ਰੀ ਅਕਾਲ ਸੁਣੋ। ਹਾਂਜੀ ਬੋਲੋ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਸਵੇਰੇ ਸਵੇਰੇ ਬ੍ਰੈਡ ਖਾਣੇ ਚਾਹੀਦੇ ਜਾਂ ਕੁਝ ਥੋੜਾ ਵਾ ਹਲਕਾ ਫੂਡ ਖਾਣਾ ਚਾਹੀਦਾ ਆ? ਮਹਾਰਾਜ ਕਹਿੰਦੇ ਜੀ ਨਹੀਂ ਜੀ, ਪਰੌਂਠੇ ਖਾਣੇ ਆ।
ਨਹੀਂ, ਪਰੌਂਠੇ ਫੈਮਲੀਆਂ ਪੰਜਾਬੀਆਂ ਦੀ ਪਸੰਦ ਆ।
ਹੁਣ ਆ ਪਸੰਦ ਆ ਜੀ ਤੇ ਫਿਰ ਇਹ ਸੁਣਨਾ, ਹੁਣ ਸਟ੍ਰਾਬੇਰੀਆਂ ਤੋੜਨੀਆਂ ਤੇ ਸੁਣੋ ਮੇਰੀ ਗੱਲ। ਉੱਥੇ ਹੈਗਾ ਟਿਕਟ ਲੈ ਲਓ, ਜਦੋਂ ਮੈਂ ਟਿਕਟ ਲੈਣੀ ਤਾਂ ਸਾਰਿਆਂ ਨੇ ਟਿਕਟ ਲੈਣੀ, ਉੱਥੇ ਖਾ ਜਿੰਨੀਆਂ ਮਰਜ਼ੀ ਸਕਦੇ, ਤੋੜ ਕੇ ਸਿਰਫ ਦੋ ਕਿਲੋ ਲੈ ਕੇ ਆ ਸਕਦੇ ਆ।
ਅੱਛਾ, ਬਸ
ਹੁਣ ਦੇਖੋ ਪੰਜਾਬੀਆਂ ਦਾ ਇਹ ਹੈ ਕਿ ਸੂਤ ਜਿਹੜਾ ਮੂਲ ਹੁੰਦਾ ਉਹ ਸੂਤ ਸਮੇਤ ਵਸੂਲਣਾ, ਵਿਆਜ ਸਮੇਤ ਜੋ ਵੀ ਹੈ।
ਵਿਆਜ ਸੇ ਵਿਆਜ ਦੇ ਨਾਲ। ਹਾਂ,
ਤੇ ਅਸੀਂ ਉੱਥੇ ਜਾਣਾ, ਜਿਹੜੀਆਂ ਟਿਕਟਾਂ ਲੈਣੀਆਂ ਉੱਥੇ ਖਾ ਜਿੰਨੀਆਂ ਮਰਜ਼ੀ ਸਕਦੇ, ਭਾਵੇਂ ਤੁਸੀਂ ਕਿਲੋ ਖਾ ਜਾਓ।
ਚਾਰ ਚਾਰ ਪੰਜ ਪੰਜ ਕਿਲੋ ਖਾਣੀ ਹੈ, ਦੋ ਦੋ ਕਿਲੋ ਲਿਆਣੀ ਹੈ।
ਕੱਲ ਅਸੀਂ ਭੁੱਲ ਜਾਵਾਂਗੇ ਬ੍ਰੇਕਫਾਸਟ ਕਰਕੇ ਆਏ ਆ।
ਹੁਣ ਤੁਸੀਂ ਕਿੰਨੇ, ਹੁਣ ਤੁਸੀਂ ਸਾਰਿਆਂ ਨੇ ਤਿੰਨ ਤਿੰਨ ਦੋ ਦੋ ਤਿੰਨ ਤਿੰਨ ਪਰੌਂਠੇ ਖਾ ਲਏ ਆ, ਰੱਜੇ ਹੋਏ ਆ ਤੇ ਸਟ੍ਰਾਬੇਰੀਆਂ ਤੋੜਨ ਚੱਲੇ ਆ ਜੀ।
ਅਸੀਂ ਭੁੱਲ ਜਾਣਾ ਸਾਰਿਆਂ ਨੇ ਬ੍ਰੇਕਫਾਸਟ ਕਰਕੇ ਆਏ ਆ।
ਕਿਆ ਬਾਤਾਂ, ਕਿਆ ਬਾਤਾਂ। ਤੈਨੂੰ ਤਾਂ ਦੋ ਦਿਨ ਤੋਂ ਭੁੱਖੀ ਰਹਿਣਾ ਪੈਣਾ ਚਾਹੀਦਾ। ਤਿੰਨ ਚਾਰ ਕਿਲੋ ਸਟ੍ਰਾਬੇਰੀਆਂ ਖਾਣੀਆਂ ਸੀ, ਉਹ ਤੋਂ ਬਾਅਦ ਆਉਣਾ ਸੀ। ਤੋ ਇਸ ਕਰਕੇ ਜੀ ਅੱਜ ਅੱਜ ਤੋੜਾਂਗੇ ਜੀ। ਮੰਮੀ ਡੈਡੀ ਨਾਲ ਪਹਿਲਾਂ ਐਕਸਪੀਰੀਅੰਸ ਕਰ ਚੁੱਕੇ ਸੀ ਜੀ। ਆ ਮੰਮੀ ਡੈਡੀ ਹੁਣ ਦਾ ਫਸਟ ਟਾਈਮ ਆ, ਇਹਨਾਂ ਨਾਲ ਆਪਾਂ ਚੱਲਾਂਗੇ। ਸਾਡੇ ਨਾਲ ਇੱਕ ਹੋਰ ਫੈਮਿਲੀ ਜਾ ਰਹੀ ਆ, ਜੈਟੀ ਦੀਦੀ ਹੁਣੀ, ਹਾਂ ਉਹਨਾਂ ਦੇ ਪੇਰੈਂਟਸ ਵੀ ਆਏ ਹੋਏ ਨੇ, ਉਹ ਵੀ ਫਸਟ ਟਾਈਮ ਜਾ ਰਹੇ ਨੇ।
ਜੈਟੀ ਦੀਦੀ ਹੁਣੇ, ਉਹਨਾਂ ਦੇ ਮੰਮੀ ਡੈਡੀ ਆਏ।
ਸੋ ਮਿਲ ਕੇ ਆਪਾਂ ਅੱਜ
ਸਾਰੇ ਘਰਦਿਆਂ ਨੂੰ ਇਕੱਠੇ ਕਰਕੇ ਸਟ੍ਰਾਬੇਰੀ ਦੇ ਖੇਤ ਚ ਵੜ ਦੇਣਾ।
ਖੇਤਾਂ 'ਚ ਗਾਹ ਪਾਵਾਂਗੇ ਤੇ ਉੱਥੇ ਸਟ੍ਰਾਬੇਰੀਆਂ ਖਾਵਾਂਗੇ ਤੇ ਬਲੌਗ ਤੁਸੀਂ ਵੀ ਇੰਜੋਏ ਕਰਿਓ ਤੇ ਅਸੀਂ ਵੀ ਅੱਜ ਇਦਾਂ ਦੇ ਇੰਜੋਏ ਕਰਾਂਗੇ।
ਬਿਲਕੁਲ।
ਮਿਲਦੇ ਹਾਂ ਜੀ ਤੁਹਾਨੂੰ ਉੱਥੇ ਜਾ ਕੇ।
ਚਲੋ ਜੀ।
ਓਏ ਬਾਬੂ ਜੀ ਆ ਗਿਆ।
ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ।
ਸਤਿ ਸ਼੍ਰੀ ਅਕਾਲ ਅੰਕਲ ਜੀ, ਪੁੱਜ ਗਏ?
ਹੋਰ ਸੁਣਾਓ ਕਿਵੇਂ, ਠੀਕ ਹੋ?
ਵਧੀਆ, ਤਿਆਰ ਹੋ ਫਿਰ ਅੱਜ ਸਟ੍ਰਾਬੇਰੀਆਂ ਤੋੜਨ ਲਈ?
ਚੜ੍ਹਦੀ ਕਲਾ ਚ। ਹੋਰ ਤਿਆਰ ਲੈ।
ਬਿਲਕੁਲ। ਸਤਿ ਸ਼੍ਰੀ ਅਕਾਲ ਆਂਟੀ ਜੀ।
ਫੀਡਿੰਗ ਕਰਾ ਰਹੇ।
ਤੇਰੀ ਪਿੰਨ
ਸਤਿ ਸ਼੍ਰੀ ਅਕਾਲ।
ਆਈ।
ਮੈਂ ਨਹੀਂ ਤੁਹਾਡਾ ਗੋਡਾ ਠੀਕ ਆ? ਹਾਂ ਠੀਕ ਆ।
ਅੱਛਾ, ਅੱਜ ਤੂੰ ਕਿੱਥੇ ਆਇਆ ਆ? Good planet.
ਲੈ
ਹਾਂ, ਇੱਥੇ ਆਪਾਂ ਕੀ ਕਰਨਾ ਹੁਣ?
ਉਹ ਕੀ ਕਰਨਾ?
ਜ਼ੋਰ ਦੀ।
ਤੇ ਤੋੜਨੀ ਵੀ ਆ ਸਟ੍ਰਾਬੇਰੀ, ਤੋੜਨੀ ਵੀ ਆ ਤੇ ਖਾਣੀ ਵੀ ਆ।
ਹੂੰ ਮੈਂ ਖਾਈ ਬਿਆ।
ਹਾਂ, ਮੈਂ ਵੀ ਖਾਣੀ ਆ।
ਮੈਂ ਮੰਮੀ ਖਾਈ ਆ।
ਮੈਂ ਖਾਣੀ, ਤੈਨੂੰ ਨਹੀਂ ਦੇਣੀ।
ਮੈਂ ਨਹੀਂ ਮੈਂ ਨਹੀਂ ਮੈਂ ਨਹੀਂ
ਮੈਂ ਨਹੀਂ ਦੇਣੀ ਤੈਨੂੰ, ਮੈਂ ਦੱਸਤਾ ਤੈਨੂੰ, ਮੈਂ ਦੇਣੀ ਨਹੀਂ ਹੈਗੀ।
ਚਲੋ
ਇਹ ਆਇਆ ਸਟ੍ਰਾਬੇਰੀਆਂ ਖਾਣ ਦਾ ਮੇਨ।
ਗੁਰਫਤਿਹ, ਗੁਰਫਤਿਹ, ਤੂੰ ਕਹੇ ਅਸੀਂ ਖੋਲਾਂਗੇ,
ਭਾਈ ਖੋ ਕੇ ਖਾ ਲਾਂਗੇ।
ਖੋਲਾਂਗੇ।
ਖੋ ਕੇ ਖਾਵਾਂਗੇ ਤਾਂ।
ਚਲੋ ਲਾਸਟ ਟਾਈਮ ਲੈ ਕੇ ਆਏ ਸੀ, ਉਸ ਵੇਲੇ ਛੋਟਾ ਸੀ, ਸਟ੍ਰੋਲਰ ਚ ਪਾ ਕੇ ਲੈ ਕੇ ਆਏ, ਜਿੱਦਾਂ ਪ੍ਰਤਾਪ ਨੂੰ ਲੈ ਕੇ ਆਣਾ ਨਾ ਅੱਜ।
ਆਹੋ।
ਅੰਕਲ ਜੀ ਇਹ ਗੱਲ ਯਾਦ ਰੱਖਿਓ, ਤੋੜ ਕੇ ਸਿਰਫ ਦੋ ਲੈਣੀਆਂ, ਦੋ ਕਿਲੋ ਲੈਣੀਆਂ ਤੇ ਖਾ ਜਿੰਨੀਆਂ ਮਰਜ਼ੀ ਸਕਦੇ ਆ।
ਹਾਂਜੀ।
ਖਾਦਾ ਤਾਂ ਨਹੀਂ ਕੁਛ ਨਾ?
ਨਹੀਂ, ਮੈਂ ਤਾਂ ਆਪਣਾ ਬ੍ਰੇਕਫਾਸਟ ਕਰਕੇ ਆਇਆ।
ਉਹ
ਅਸੀਂ ਤਾਂ ਗੱਡੀ ਦੀ ਡਿੱਗੀ ਵੀ ਭਰ ਕੇ ਲਿਆਏ।
ਡਿੱਗੀ ਭਰ ਕੇ ਲੈ ਕੇ।
ਹਾਂਜੀ ਹਾਂਜੀ, ਸਪਲਾਈ ਹੈਗੀ ਹੈ।
ਆਹ ਦੇਖੋ,
ਆਹ ਸਮਾਨ ਤਾਂ ਵਾਲਾ ਹੀ ਹੈ ਜੀ। ਉਹ ਨਹੀਂ ਨਹੀਂ ਰੱਖੋ, ਇਹ ਬਾਅਦ 'ਚ ਦੇਖਾਂਗੇ।
ਜੇ ਸਾਨੂੰ ਪਤਾ ਹੁੰਦਾ ਵੀ ਇਹ ਤੇ ਖਾਣ ਦਾ ਪ੍ਰੋਗਰਾਮ ਹੈ ਤੇ ਫਿਰ ਅਸੀਂ ਕਾਹਤੋਂ ਲਿਆਉਣਾ ਹੋਰ ਹੁਣ।
ਖਾਣ ਦਾ ਪ੍ਰੋਗਰਾਮ ਵਾਧੂ ਹੈ ਜੀ ਇੱਥੇ। ਓਏ ਪ੍ਰਤਾਪ, ਪ੍ਰਤਾਪ ਦੀਆਂ ਅੱਖਾਂ ਨਹੀਂ ਖੁੱਲ ਰਹੀਆਂ, ਕਹਿੰਦਾ ਕਿੱਥੇ ਕੱਢਤਾ ਤੁਸੀਂ ਧੁੱਪ 'ਚ, ਬੜਾ ਵਧੀਆ ਛਾਂ 'ਚ ਬੈਠਾ ਸੀ।
ਖੁਸ਼ ਹੋ ਗਿਆ ਨਾਨੂ, ਖੁਸ਼ ਹੋ ਗਿਆ।
ਖੁਸ਼ ਹੋ ਗਿਆ, ਖੁਸ਼ ਹੋ ਗਿਆ, ਖੁਸ਼ ਆ। ਠੀਕ ਆ ਤੂੰ?
ਹੋਇਆ ਭਾਜੀ ਇੱਧਰ ਨੂੰ।
ਹੈਂ? ਚੱਲ ਇੱਧਰ ਚੱਲ ਰਿਹਾ ਜੀ ਫੋਟੋ ਸ਼ੂਟ ਅੰਕਲ ਆਂਟੀ ਦਾ।
ਆਓ, ਤੁਸੀਂ ਪਿਛਲੇ ਪਾਸੇ ਹੋ ਜਾਓ।
ਬਾਰੀ ਬਾਰੀ ਸਾਰੇ ਫੋਟੋ ਸ਼ੂਟ ਕਰਾ ਲਓ। ਇੱਥੇ ਲੋਕ ਸਾਰੇ ਪਿਕਨਿਕ ਮਨਾਉਣ ਆਏ ਹੋਏ ਆ। ਬੱਚਿਆਂ ਦੀ ਜਿਹੜੀ ਜੇ ਸਕੂਲਸ ਨੇ ਉਹ ਵੀ ਹੋਲੀਡੇਜ਼ ਤੇ ਲੈ ਕੇ ਆਏ ਹੁੰਦੇ ਇਹਨਾਂ ਨੂੰ ਐਡਵੈਂਚਰ ਪਾਰਕ ਦਿਖਾਉਣ ਦੇ ਲਈ। ਤੇ ਇੱਧਰ ਟਿਕਟਿੰਗ ਕਾਊਂਟਰ ਆ, ਟਿਕਟਾਂ ਆਪਾਂ ਲੈ ਲਈਆਂ ਜੀ। ਆਹ ਲਓ ਜੀ ਤੁਹਾਡੀਆਂ ਟਿਕਟਾਂ। ਇਹਨਾਂ ਨੂੰ ਮੇਰੇ ਵਾਂਗੂ ਇੱਥੇ ਇੱਥੇ ਚਿਪਕਾ ਲਓ।
ਇਹਦੇ ਨਾਮ ਤਾਂ ਨਹੀਂ ਹੈ ਨਾ?
ਇਹ ਨਾਮ ਨਹੀਂ ਹੈਗੇ, ਪਰ ਐਂਟਰੀ ਇੱਥੋਂ ਹੀ ਹੋਣੀ ਹੈ ਜੀ।
ਮੈਂ ਤਾਂ ਤਿੰਨੇ ਹੀ ਕਹੂੰਗਾ, ਤੁਸੀਂ ਜਿੱਥੇ ਮਰਜ਼ੀ ਜਾਓ।
ਐਦਾਂ ਤੁਸੀਂ ਐਂਟਰੀ ਲਾ ਲਓ।
ਹਾਂਜੀ, ਇਹ ਐਂਟਰੀ ਤਾਂ ਹੋ ਗਿਆ ਜੀ ਟਿਕਟ ਦਾ।
ਅੰਕਲ ਜੀ ਵਲੋਗਰ ਨੇ, ਫੇਸਬੁੱਕ ਦੇ ਉੱਤੇ ਬਹੁਤ ਮਸ਼ਹੂਰ ਨੇ ਜੀ ਇਹ ਵੀ।
ਨਾ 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 ਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਵੱਡੀ ਬਹੁਤ ਵੱਡੀ ਫੋਲੋਇੰਗ ਹੈ, ਦੋ ਢਾਈ ਹਜ਼ਾਰ ਬੰਦਾ ਦੇਖਦਾ ਆ।
ਆਹ ਦੇਖੋ ਵੀਡੀਓ ਚੱਲ ਰਹੀ ਆ। ਬਿਲਕੁਲ ਪੂਰੀ ਪੂਰੀ ਗੱਲਬਾਤ ਹੈ ਜੀ। ਇੱਥੇ ਬੱਸ ਸਟੈਂਡ ਹੈ ਜੀ, ਇੱਥੋਂ ਬੱਸਾਂ ਜਾਂਦੀਆਂ ਅੰਦਰ ਨੂੰ ਫਾਰਮ ਦੇ ਵਿੱਚ, ਤੇ ਇਧਰੋਂ ਜਾਣੀ ਹੈ ਜੀ ਟ੍ਰੇਨ। ਟ੍ਰੇਨ ਇਦਾਂ ਦੀ ਹੈ ਜੀ, ਇੱਥੇ ਤੁਸੀਂ ਤੁਰ ਕੇ ਪਹਿਲਾਂ ਪਹੁੰਚ ਸਕਦੇ, ਟ੍ਰੇਨ 'ਚ ਬਾਅਦ ਪੁੱਜਣਾ ਆ। ਤੇ ਆਪਣੇ ਟ੍ਰੇਨ 'ਚ ਜਾਣ ਲਈ ਬਹੁਤ ਬੰਦੇ ਇੱਥੇ ਬੈਠੇ ਹੋਏ ਨੇ। ਗੁਰਫਤਿਹ ਲੱਗਾ ਹੋਇਆ ਬਕਟ ਦੇ ਨਾਲ ਖੇਡਣ ਲਈ। ਉਹਦੇ ਬੱਸ ਬੱਸ ਗੁੱਸਾ ਦੋ ਦੋ ਕਿਲੋ ਦੀਆਂ ਬਕਟਾਂ ਬਕਟਾਂ ਲੈ ਲਈਆਂ ਆਪਾਂ, ਤਿੰਨ ਕਿਲੋ ਵੀ ਲੈ ਸਕਦੇ ਆ। ਗੁਰਫਤਿਹ ਚ ਸਟ੍ਰਾਬੇਰੀਆਂ ਬਣੀਆਂ ਯਾਰ ਪੁੱਤ, ਖੜਾ ਹੋ ਚੱਲ। ਟ੍ਰੇਨ ਆ ਰਹੀ ਆ ਉਹ ਜਿਹੜੀ ਕਿ ਬਹੁਤ ਹੀ ਜ਼ਿਆਦਾ ਸਲੋ ਆ, ਬੰਦਾ ਤੁਰ ਕੇ ਪਹਿਲਾਂ ਪਹੁੰਚ ਜਾਂਦਾ, ਪਰ ਇਹ ਟ੍ਰੇਨ ਨਹੀਂ ਪੁੱਜਦੀ। ਪਰ ਆਪਣੇ ਬੰਦੇ ਕਹਿੰਦੇ ਆਪਾਂ ਜਾਣਾ ਟ੍ਰੇਨ 'ਚ ਹੀ ਆ, ਪਰ ਉਹ ਦਸ ਮਿੰਟ ਦੀ ਬ੍ਰੇਕ ਤੇ ਵੀ ਜਾ ਰਿਹਾ ਉਹ ਤੋਂ ਬਾਅਦ। ਇਸ ਕਰਕੇ ਆਪਾਂ ਡਿਸਾਈਡ ਕੀਤਾ ਕਿ ਆਪਾਂ ਤੁਰ ਕੇ ਹੀ ਚੱਲ ਜਾਣਾ ਆ। ਤੁਰ ਕੇ ਜਾ ਕੇ ਆਪਾਂ ਜਦੋਂ ਆਣਾ ਨਾ ਵਾਪਸ, ਉਦੋਂ ਟ੍ਰੇਨ 'ਚ ਬਿਠਾਵਾਂਗੇ ਇਹਨਾਂ ਨੂੰ। ਸਟ੍ਰਾਬੇਰੀ ਦਾ ਆਹ ਖੇਤ 'ਚ ਵੀ ਲੱਗੀਆਂ ਹੋਈਆਂ, ਪਰ ਵਿੱਚ ਕੱਚੀਆਂ ਵਿੱਚ ਪੱਕੀਆਂ। ਸੋ ਇਹਨਾਂ ਨੇ ਇਹ ਖੇਤ ਕਲੋਜ਼ ਕੀਤਾ ਹੋਇਆ। ਅੱਗੇ ਜਾ ਕੇ ਮੈਨੂੰ ਲੱਗਦਾ ਦਸ ਬਾਰਾਂ ਖੇਤ ਨੇ, ਉੱਥੇ ਜਾ ਕੇ ਤੋੜਾਂਗੇ।
ਬਹੁਤ ਸੋਹਣਾ ਜੀ, ਪਹਿਲੀ ਵਾਰ ਦੇਖਿਆ, ਬਹੁਤ ਬਿਊਟੀਫੁਲ ਲੱਗ ਰਿਹਾ,
ਹਾਂਜੀ ਬਿਲਕੁਲ।
ਖੂਬਸੂਰਤ ਵੀ ਆ, ਫਰੂਟ ਵੀ ਲੱਗੇ ਆ।
ਆਪਣੇ ਖੇਤੀ ਹੁੰਦੀ ਉੱਥੇ ਸਟ੍ਰਾਬੇਰੀ ਦੀ?
ਹੁੰਦੀ ਹੋਏਗੀ ਪਰ ਸਾਡੇ ਪੰਜਾਬ ਵਿੱਚ ਤਾਂ ਘੱਟ ਹੁੰਦੀ ਹੈ।
ਪੰਜਾਬ 'ਚ ਘੱਟ ਹੈ ਨਾ।
ਇਹਦੇ ਵਾਸਤੇ ਮੌਸਮ ਕਲਾਈਮੇਟ ਵੀ ਚਾਹੀਦਾ।
ਹਾਂਜੀ, ਬਿਲਕੁਲ ਬਿਲਕੁਲ ਜੀ।
ਆਏ ਹੋਏ ਪੱਲੀਆਂ ਲਾ ਕੇ ਹੈ
ਹਾਂ, ਇਹ ਪੱਲੀਆਂ ਪੱਲੀਆਂ ਲਾ ਕੇ ਬਣਾਏ ਹੋਏ ਆ। ਇੱਥੇ ਵੀ ਸਟ੍ਰਾਬੇਰੀਆਂ ਆਈਆਂ ਉੱਤੇ। ਇਹਨਾਂ ਇਹ ਇਹ ਜ਼ਮੀਨ ਦੇ ਥੱਲੇ ਨਹੀਂ ਲਾਈ ਹੋਈਆਂ ਇਹਨਾਂ ਨੇ, ਇਹ ਉੱਪਰ ਬਣਾ ਬਣਾ ਕੇ ਇਹਨਾਂ ਨੇ ਪੋਲ ਟਾਈਪ।
ਉੱਪਰ ਲਾਈਆਂ। ਦੇਖੋ ਖੇਤੀ ਦਾ ਕੀ ਮਤਲਬ ਵਧੀਆ ਤਰੀਕਾ ਇਹਨਾਂ ਦਾ ਕਰਨ ਦਾ ਹੈ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਜ਼ਮੀਨ ਸਾਲ ਥੱਲੇ ਸਾਫ਼ ਦੀ ਸਾਫ਼, ਤੇ ਉੱਪਰ ਇਹਨਾਂ ਨੇ ਪੈਕਟ ਬਣਾ ਬਣਾ ਕੇ ਉਹ 'ਚ ਮਿੱਟੀ ਲਾ ਕੇ ਤਾਂ ਸਟ੍ਰਾਬੇਰੀਆਂ ਲਗਾਈਆਂ ਜੀ।
ਬਿਲਕੁਲ ਜੀ। ਇਹਨਾਂ ਦਾ ਮੇਨ
ਨਾਲੇ ਹਵਾ ਲੱਗਦੀ ਆ, ਉੱਚੀ ਜਗ੍ਹਾ ਜ਼ਿਆਦਾ ਮੋਟੀ ਹੁੰਦੀ ਆ ਇਲਾਕੇ।
ਹਾਂ ਮੇਨ ਮਕਸਦ ਮੈਨੂੰ ਲੱਗਦਾ ਇਹਦਾ ਇਹ ਹੁੰਦਾ ਆ ਕਿ ਜੇ ਮੀਂਹ ਮੂੰਹ ਆਇਆ, ਮੀਂਹ ਹਨੇਰੀ ਆਇਆ ਵਾ, ਉਹਦੇ ਵਿੱਚ ਇਹ ਜਾਊਗੀ ਨਹੀਂ ਫਸਲ। ਉਹ ਜਿਹੜੀ ਫਸਲ ਉਹ ਮੀਂਹ ਹਨੇਰੀ 'ਚ ਥੋੜੀ ਖਰਾਬ ਹੋਣ ਦਾ ਡਰ ਰਹਿੰਦਾ, ਪਰ ਇਹਨਾਂ ਨੇ ਬੈਕਅਪ ਦੇ ਲਈ ਆ ਵੀ ਲਾਇਆ ਹੋਇਆ ਕਿ ਬਾਈ ਦੇ ਵੀ ਅਗਰ ਉਧਰ ਫਸਲ ਖਰਾਬ ਹੋ ਜਾਵੇ ਤਾਂ ਤੁਸੀਂ ਇੱਥੋਂ ਤੋੜ ਸਕਦੇ ਹੋ।
ਹਾਂਜੀ, ਸੇਫਟੀ ਵੀ ਆ, ਜ਼ਿਆਦਾ ਤੇਜ਼ ਹਵਾ ਚੱਲੇ, ਬੇਲਾਂ ਖਰਾਬ ਹੋਣ, ਉਹਦੀ ਸੇਫਟੀ ਵੀ ਆ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ
ਔਰ ਜਿੰਨਾ ਚਾਹੀਦਾ ਇਹਨਾਂ ਨੂੰ ਉਹ ਫੁਹਾਰਿਆਂ ਨਾਲ ਉਨਾ ਹੀ ਪਾਣੀ ਦਿੰਦੇ ਆ।
ਹਾਂਜੀ, ਬਿਲਕੁਲ। ਆ ਦੇਖੋ, ਆ ਪੈਪਾਂ ਲੱਗੀਆਂ ਹੋਈਆਂ ਵਿੱਚ ਨਾ, ਇਹ ਪੈਪਾਂ ਦੇ ਥਰੂ ਪਾਣੀ ਆਉਂਦਾ। ਆ ਪਾਈਪ ਜੀ ਬਣਾ ਕੇ ਉਹਦੇ ਵਿੱਚ ਇਹ ਮਿੱਟੀ ਦੀਆਂ ਬੋਰੀਆਂ ਦੇ ਵਿੱਚ ਹੀ ਇਹਨਾਂ ਨੇ ਸਟ੍ਰਾਬੇਰੀਆਂ ਲਾਈਆਂ ਹੋਈਆਂ ਤੇ ਉਹਦੇ ਵਿੱਚ ਹੀ ਪਾਣੀ ਜਾਂਦਾ ਰਹਿੰਦਾ।
ਹਾਂ
ਇਹ ਇਹੀ ਫਸਲ ਨਹੀਂ ਜਿਹੜੀ ਇੱਥੇ ਜਿੱਦਾਂ ਸ਼ਿਮਲਾ ਮਿਰਚ ਹੋ ਗਈ, ਖੀਰੇ ਹੋ ਗਏ, ਉਹ ਵੀ ਇੱਥੇ ਖੇਤੀ ਇੱਦਾਂ ਕਰਦੇ, ਪਰ ਉਹ ਉਹ ਇਦਾਂ ਓਪਨ ਨਹੀਂ ਹੁੰਦਾ, ਉਹ ਗਲਾਸ ਹਾਊਸ ਕਹਿੰਦੇ ਉਹਨੂੰ ਨਾ, ਉਹ ਸ਼ੀਸ਼ੇ ਦੇ ਨਾਲ ਪੂਰਾ ਢੱਕਿਆ ਹੁੰਦਾ ਵੀ ਗਰਮੀ ਗੁਰਮੀ ਹੋਰ ਪੈ ਜਾਵੇ।
ਹਾਂਜੀ ਹਾਂਜੀ ਹਾਂਜੀ, ਬਹੁਤ ਸੋਹਣਾ ਤਰੀਕਾ ਜੀ। ਨਾ ਜੀ, ਦੇਖੋ ਹਲ ਚਲਾਉਣ ਦੀ ਲੋੜ ਨਹੀਂ ਕੋਈ, ਕੋਈ ਟਰੈਕਟਰ ਦੀ ਲੋੜ ਨਹੀਂ ਹੈ।
<laughs> ਬਿਲਕੁਲ ਬਿਲਕੁਲ।
ਇੱਕ ਬਹੁਤ ਅੱਛਾ ਮੈਥਡ ਇਹਨਾਂ ਨੇ ਬਣਾਇਆ ਆ।
ਹਾਂਜੀ, ਇੱਥੇ ਦੇਖੋ, ਆਹ ਦੇਖੋ ਜਾਲੀਆਂ ਲਾਈਆਂ ਹੋਈਆਂ ਇਹਨਾਂ ਨੇ ਪਏ ਇੱਧਰ ਤੋੜਨ ਨਾਲ ਲੈਣ। ਆਹ ਆਹ ਹੈਗੀਆਂ ਛੋਟੀਆਂ ਛੋਟੀਆਂ, ਇਹ ਹੈਗੀਆਂ ਜੀ ਬਲੂਬੇਰੀਜ਼।
ਬਲੂਬੇਰੀ।
ਹਾਂਜੀ, ਬਲੂਬੇਰੀਜ਼ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ, ਇਹ ਕੱਚੀਆਂ ਹੀ ਆ ਪਰ ਇਹ ਪੱਕੀਆਂ ਜਲਦੀ ਹੋਣਗੀਆਂ ਤੇ ਇਹਨਾਂ ਨੇ ਇਹ ਵੀ ਜਿਹੜਾ ਫੀਲਡ ਹੈ ਓਪਨ ਕਰ ਦੇਣਾ। ਫਤਿਹ, ਇੱਧਰ ਇੱਧਰ ਨਹੀਂ ਜਾਣਾ ਪੁੱਤ, ਇੱਧਰ ਨਹੀਂ ਜਾਣਾ। ਤੇਰੇ ਚਸ਼ਮੇ ਕਿੱਥੇ ਹੋਏ ਆ? ਚਲੋ ਵਧੀਆ ਕੀਤਾ। ਆਹ ਫੀਲਡ ਖੋਲਿਆ ਹੋਇਆ ਮੈਨੂੰ ਲੱਗਦਾ ਪਬਲਿਕ ਲਈ ਇਹਨਾਂ ਨੇ, ਇੱਥੋਂ ਤੁਸੀਂ ਤੋੜ ਸਕਦੇ ਹੋ। ਹੁਣ ਆਪਾਂ ਵੀ ਇੱਥੇ ਵੜਾਂਗੇ ਤੇ ਸਟਾਰਟ ਕਰਾਂਗੇ।
ਇੱਧਰ ਇੱਧਰ।
ਹਾਂਜੀ ਹਾਂਜੀ, ਇਹੀ ਹੈ ਜੀ, ਇਹੀ ਖੋਲਿਆ ਹੋਇਆ ਤੇ ਤੁਸੀਂ ਇਹਦੇ ਅੰਦਰ ਵੜ ਕੇ ਹੁਣ ਸਟ੍ਰਾਬੇਰੀਆਂ ਤੋੜਨੀਆਂ ਆ। ਅੰਕਲ ਜੀ, ਫਿਰ ਧਾਵਾ ਬੋਲੀਏ?
ਇੱਥੇ ਤੋੜਦੀਆਂ ਹੁਣ?
ਬਸ ਇੱਥੇ ਤੋੜਨੀਆਂ ਜੀ, ਇੱਥੇ ਜਦ ਬੰਦੇ ਬੰਦੇ ਹੋਏ, ਬਸ ਇਹੀ ਖੋਲਿਆ ਹੋਇਆ ਇਹਨਾਂ ਨੇ ਫਿਲਹਾਲ।
ਅੱਛਾ,
ਹਾਂਜੀ, ਜਦੋਂ ਇੱਥੇ ਖਤਮ ਹੋ ਜਾਣੀਆਂ ਫਿਰ ਇਹਨਾਂ ਨੇ ਉਧਰ ਖੋਲਣਾ।
ਓਕੇ, ਚਲੋ।
ਜਿਹੜੀ ਕੱਚੀਆਂ ਨਹੀਂ, ਕੱਚੀਆਂ ਨਹੀਂ, ਖਾ ਕੇ ਦੇਖੋ।
ਨਾ ਪੁੱਤ, ਪੱਕੀਆਂ, ਬਿਲਕੁਲ ਪੱਕੀਆਂ ਆ ਲੈ।
ਆਏ ਹਾਏ ਹਾਏ, ਖਾ ਕੇ ਦੇਖੋ,
Very tasty, very tasty.
very tasty.
ਵਾਹ ਵਾਹ।
ਹਾਂ, ਕਿੱਦਾਂ ਫਿਰ ਅੰਕਲ? ਜਿਹੜੀ ਥੋੜੀ ਤੁਸੀਂ ਫੜੀ ਹੈ ਨਾ, ਇਹ ਤਾਂ ਖੱਟੀ ਹੋਣੀ ਪੱਕਾ, ਹੈ ਨਾ?
ਥੋੜੀ ਥੋੜੀ।
ਤੁਸੀਂ ਕੱਚੀ ਤੋੜ ਲਈ, ਜਿਹੜਾ ਬਿਲਕੁਲ ਪੂਰੀ ਪੱਕੀ ਹੋਈ ਹੈ ਨਾ, ਉਹ ਤੋੜਿਓ।
ਇੱਧਰ ਲੈ ਮੇਰੇ ਕੋਲ ਬਾਲਟੀ ਦੇ।
ਪਤਾ ਕੀ ਚੱਕਰ ਆ, ਮੈਂ ਕਿਹਾ ਮਿੱਠੀ ਵੀ ਖਾ ਲਈਏ ਤੇ ਹੁਣ ਥੋੜੀ ਜਿਹੀ ਕੱਚੀ ਤੋੜ ਕੇ ਵੀ ਦੇਖ ਲਈਏ।
ਖੱਟਾ ਮਿੱਠਾ ਕਰ ਲਈਏ।
ਹਾਂਜੀ ਜੀ, ਸਟ੍ਰਾਬੇਰੀਆਂ ਵਿੱਚ ਕੀੜੀਆਂ ਵੀ ਚੜੀਆਂ ਆ, ਜਿਹੜਾ ਫੂਕ ਮਾਰ ਕੇ ਖਾਣੀਆਂ ਸਾਰਿਆਂ ਨੇ।
ਕਿਉਂਕਿ ਕੀੜੀਆਂ ਦੇ ਨਾਲ ਅੰਦਰ ਖਾ ਲਏ, ਉਹ ਸਵਾਦ ਵੀ ਖਰਾਬ ਹੋ ਜਾਊਗਾ।
ਬਿਲਕੁਲ ਬਿਲਕੁਲ। ਅੰਕਲ ਜੀ
ਨਹੀਂ, ਉਹ ਸਾ- ਸਾਡੇ ਵਾਸਤੇ ਆ, ਤੁਹਾਡੇ ਵਾਸਤੇ ਤਾਂ ਨੌਨ ਵੈਜ ਵਾਲਾ ਕੋਈ ਚੱਕਰ ਨਹੀਂ।
ਨਹੀਂ ਨਹੀਂ ਨਹੀਂ, ਉਹ ਵੀ ਨੋਨ ਵੈਜ ਨਹੀਂ ਖਾਂਦੇ।
ਹੈਂ, ਵੈਰੀ ਗੁੱਡ।
ਨਹੀਂ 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 ਨਹੀਂ।
ਅੱਛਾ ਅੱਛਾ ਅੱਛਾ, ਫੇਰ ਤਾਂ ਠੀਕ ਹੈ ਜੀ।
ਹਾਂਜੀ
ਅਸੀਂ ਤਾਂ ਅਨਟੱਚ ਆ ਜੀ, ਜਿੱਥੇ ਟੱਚ ਵੀ ਹੋਵੇ ਉਹ ਵੀ ਨਹੀਂ ਖਾਣ ਦੀ ਕੋਸ਼ਿਸ਼ ਕਰੀ।
ਫੇਰ ਤਾਂ ਨੇੜੇ ਹੋ ਕੇ ਹੱਥ ਮਿਲਾਓ, ਵਧਾਈਆਂ ਬਹੁਤ ਬਹੁਤ।
ਅੰਕਲ ਜੀ, ਫਿਰ ਮੈਂ ਇਸ ਇਸ ਹਿਸਾਬ ਨਾਲ ਤਾਂ ਮੇਰੇ ਨਾਲ ਪਿਆਰ ਤਾਂ ਤੁਹਾਡਾ ਘੱਟ ਹੀ ਹੈ, ਕਿਉਂਕਿ ਆਪਾਂ ਟੱਚ ਕਰ ਦਿੰਦੇ ਨਾ।
ਕਿਉਂ? ਨਹੀਂ ਨਹੀਂ ਨਹੀਂ, ਮੈਂ ਤਾਂ ਕਹਿੰਦਾ ਤੁਸੀਂ ਇੱਥੇ ਚਾਹੇ ਉਹ ਅਮ, ਆ, ਬੱਕਰਾ ਵੱਢ ਲਓ, ਮੈਨੂੰ ਕੋਈ ਇਤਰਾਜ਼ ਨਹੀਂ।
ਐ ਹੈ ਅੰਕਲ ਜੀ, ਇਹ ਤਾਂ ਹੁਣ ਤੁਸੀਂ ਮੇਰਾ ਦਿਲ ਰੱਖਣ ਲਈ ਕਿਹਾ ਆ।
ਨਹੀਂ ਨਹੀਂ, ਮੈਨੂੰ ਮੈਨੂੰ ਕੀ
ਇਹ ਏਦਾਂ ਨਹੀਂ। ਹਾਂ, ਜਿਹੜੀ ਸਿਰਫ ਪ- ਪੱਕੀ ਆ ਆਪਾਂ ਉਹੀ ਖਾਣੀ ਆ ਨਾ। ਆ ਥੋੜੀ ਲੱਗਦੀ ਆ। ਆ ਗਏ ਅੰਦਰ।
ਆਹੋ,
ਓਏ ਹੋਏ ਹੋਏ ਹੋਏ।
ਨਾ ਸਹੀ ਗੱਲ ਹੈ।
ਵਿੱਚ ਵਿੱਚ ਤਾਂ ਨਾ
ਕੱਲ ਕੱਲ ਸਾਡੇ
ਸ਼ਹਿਦ ਆ, ਸ਼ਹਿਦ ਬੜੀਆਂ ਵਧੀਆ ਮਜ਼ੇਦਾਰ।
ਮੱਕੀ ਦੇ ਉੱਤੇ ਹਾਂ,
ਵਿੱਚ ਕੰਮ ਖੱਟਾ ਮਿੱਠਾ ਹੋ ਜਾਂਦਾ, ਪਰ ਮਿੱਠੀਆਂ ਜ਼ਿਆਦਾ ਯਾਰ।
ਉਦਾਂ ਤੇ ਪਤਾਸ ਚਲਾਉਂਦੇ ਰਹੇ।
ਕੀ ਕਹਿੰਦੇ?
ਮੇਰਾ ਸਾਡਾ ਦੋਤਾ ਸਭ ਤੋਂ ਵਧੀਆ ਤੋੜ ਕੇ ਪਾਪਾ ਖਾ ਲੈਂਦਾ, ਫੇਰ ਮਗਰੋਂ ਆਣੀ ਹੋਰ ਗਾਂਹ ਤੁਰ ਪੈਂਦਾ, ਆ ਜਾ ਆ ਜਾ ਸਾਨੂੰ ਗਾਂਹ ਚੱਲੀਏ, ਆ ਜਾਓ ਗਾਂਹ ਚੱਲੀਏ ਕਹਿੰਦਾ।
ਆਪ ਹੀ ਖਾ ਲੈਂਦਾ ਨਾ। ਕਹਿੰਦੇ ਆ ਜਾਓ। ਉਹਦੇ ਪੂਰੇ ਨਜ਼ਾਰੇ ਲੈ ਰਿਹਾ ਖਾ ਖਾ ਕੇ। ਹੋਰ ਦੇਖੋ ਇੱਧਰ ਛੱਲੀਆਂ ਦੇ ਬੂਟੇ ਵੀ ਲੱਗੇ ਹੋਏ ਆ। ਹਾਂ, ਇੱਧਰ ਛੱਲੀਆਂ ਲੱਗੀਆਂ ਹੋਈਆਂ।
ਬੂਰ ਪੈ ਗਿਆ।
ਹਾਂਜੀ, ਬੂਰ ਪੈ ਗਿਆ। ਇਹ ਵਧੀਆ, ਇਹਨਾਂ ਨੇ ਬੱਟਾਂ ਖਾਲੀ ਨਹੀਂ ਛੱਡੀਆਂ। ਜਿੱਧਰ ਖਾਲੀ ਜਗ੍ਹਾ ਸੀ ਉੱਥੇ ਇਹਨਾਂ ਨੇ ਛੱਲੀਆਂ ਬੀਜਤੀਆਂ। ਕਹਿੰਦੇ ਲਾਹਾ ਲਓ ਬਸ ਜ਼ਮੀਨ ਦਾ।
ਦੇਖੋ ਤਰੀਕਾ ਤਾਂ ਬਹੁਤ ਸੋਹਣਾ ਜੀ, ਮੇਰਾ ਇਰਾਦਾ ਬਣਦਾ ਮੈਂ ਵੀ ਇਦਾਂ ਹੀ ਜਾ ਕੇ ਬਣਾਵਾਂ ਖੇਤੀ।
ਕਰਨੀ ਕਿਹਨੇ ਐ ਇਹਦੀ ਜਿਹੜੀ ਜਿਹੜੀ ਮਿਹਨਤ ਬਹੁਤ ਚਾਹੀਦੀ ਆ।
ਕੋਈ ਗੱਲ ਨਹੀਂ, ਮਿਹਨਤ ਕਰ ਲਾਂਗੇ,
ਆ ਮੁੰਡੇ ਕਹਿੰਦੇ ਅਸੀਂ ਬਾਹਰ ਚਲ ਜਾਣਾ, ਤੁਸੀਂ ਕਿ ਇਕੱਲੇ ਨੇ ਕਿੱਥੇ ਕਰ ਲੈਣੀ ਫਿਰ?
ਅਸੀਂ ਕਰ ਲੈਣੀ ਹੈ।
ਜਾ ਕੇ ਦੇਖ ਲਿਆ ਕਰ।
ਇਸ ਲਈ ਇਹ ਮਿਹਨਤ ਬਹੁਤ ਮੰਗਦੀ ਆ।
ਨਹੀਂ, ਹੁਣ ਜਾ ਕੇ ਕੀ ਕਰਨਾ, ਇਹੀ ਕੁਛ ਹੀ ਕਰਨਾ।
ਅੰਕਲ ਤੁਸੀਂ ਜੇ ਪਾਰਟਨਰਸ਼ਿਪ ਕਰੋ, ਮੇਰਾ ਵਿੱਚ ਡੈਡੀ ਮੇਰਾ ਮੇਰਾ ਡੈਡੀ ਰਲ ਜਾਵੇ ਬਸ, ਫਿਰ ਤਾਂ ਤੁਸੀਂ ਬਿਜ਼ਨਸ ਨੇਰੀਆਂ ਲਿਆ ਦੋਗੇ ਮੈਂ ਕਹਿੰਦਾ।
ਹਾਂ, ਬਾਕੀ ਨੇਰੀਆਂ ਲਿਆ ਦੂਗਾ। ਅਸੀਂ ਖਾ ਜ਼ਿਆਦਾ ਲੈਣਾ ਤੇ ਕਮਾਉਣਾ ਘੱਟ।
ਇਹ ਵੀ ਹੈਗਾ। ਦੂਜੀ
ਜਿਹੜੇ ਉਧਰੋਂ ਦੇਖਦੇ ਉਹ ਕਹਿੰਦੇ ਨੇ ਇੱਧਰ ਵਧੀਆ, ਦੂਜੇ ਹੀ ਥਾਲੀ 'ਚ ਲੱਡੂ ਵੱਡੇ ਰੱਖ।
ਕੀ? ਹਾਂ, ਤੁਸੀਂ ਤੁਸੀਂ ਵੀ ਜਾਣ ਨੂੰ ਕਰਦੇ ਸੀ ਮੈਨੂੰ ਲੱਗਦਾ ਉਧਰ।
ਮੈਂ ਮੈਂ ਵੀ ਉੱਧਰ ਦੇਖਦਾ ਸੀ।
ਗੁਰਫਤਿਹ ਤੋੜ ਕੇ ਖਾ ਲਓ।
ਮੈਂ ਜੀ ਇੱਧਰ ਇੱਧਰ ਤੋਂ ਖਾ।
ਹਾਂ ਖਾ ਲਓ, ਤੋੜ ਕੇ ਖਾ ਲਓ।
ਆ ਲੋ, ਵੱਢੋ ਦੰਦੀ, ਵੱਢੋ ਦੰਦੀ, ਦੰਦੀ ਵੱਢੋ, ਦੰਦੀ ਵੱਢੋ ਪਹਿਲਾਂ ਦੰਦੀ।
ਉਹ ਜੀ ਆ ਗਈ ਆ ਗਈ ਆ ਗਈ, ਖਾ ਲਓ।
ਹੈਲੋ, ਚਲੋ ਕੋਈ
ਉਹ ਗਿਰ ਗਈ, ਚੱਲ ਰਹਿਣ ਦੇ, ਕੋਈ ਗੱਲ ਨਹੀਂ, ਦੂਜੀ ਖਾ ਲਾ। ਇਹ ਮੈਂ ਦੇਵਾਂ ਹੋਰ? ਆ ਦੇ। ਇਹ ਇੱਥੋਂ ਤੋੜੀ ਲੋ। ਇਹਨੂੰ ਵੀ ਕਿਸੇ ਨੇ ਮੁੱਚ ਮਾਰਿਆ ਹੋਇਆ, ਮੁੱਚ ਮਾਰ ਕੇ ਸਿੱਟੀ ਹੋਈ ਆ। ਲੋਕ ਵੇਸਟ ਉਹ ਕਰਦੇ ਆ ਯਾਰ। ਜਿਹੜਾ ਤੁਸੀਂ ਪੱਕੀ ਤੋੜੋ ਤੁਸੀਂ ਖਾ ਲਓ, ਬਾਕੀ ਰਹਿਣ ਦਿਓ।
ਮੈਂ ਤਾਂ ਪਹਿਲਾਂ ਕਿਹਾ ਕੱਚੀ ਖਾ ਲਓ।
ਤੋੜ ਤੋੜ ਕੇ ਸਿੱਟਣੀ ਆ, ਗਲਤ ਗੱਲ ਆ। ਆ ਵੇਸਟੇਜ ਦੇਖੋ ਕਿੰਨੀ ਕੀਤੀ ਹੋਈ ਆ ਇੱਧਰ। ਮੰਮੀ ਨੇ ਤਾਂ ਇੱਧਰ ਬਾਲਟੀ ਭਰ ਲਈ, ਅੱਧੀ ਤੇ ਜ਼ਿਆਦਾ ਹੀ ਹੋ ਗਿਆ ਮੰਮੀ। ਆ ਥੋੜੀਆਂ ਰਹਿ ਗਈਆਂ। ਮੰਮੀ ਨੇ ਤੋੜੀਆਂ ਵੀ ਐਨ ਰੱਖ ਕੇ ਟਕਾ ਟਕਾ ਕੇ ਵੱਡੀਆਂ ਵੱਡੀਆਂ ਆ। ਡੈਡੀ ਨੇ ਇੱਧਰ ਜ਼ੋਰ ਦਿੱਤਾ ਖਾਣ ਨੂੰ। ਡੈਡੀ ਅੱਜ ਨਾ ਛੱਡਿਓ ਨਾ।
ਬਈ ਸਵਾਦ ਤਾਂ ਬੜਾ ਮਿੱਠਾ ਮਿੱਠਾ ਆ ਰਿਹਾ, ਪਤਾ ਨਹੀਂ ਕੀੜੀਆਂ ਦਾ ਵੀ ਨਾਲ ਹੀ ਆਇਆ ਜਾਂਦਾ।
ਨਹੀਂ ਨਹੀਂ, ਕੀੜੀਆਂ ਤਾਂ ਨਹੀਂ। ਇਹ ਯਾਦਾਂ ਅੰਕਲ ਜੀ, ਇਹ ਤੁਹਾਨੂੰ ਜਦੋਂ ਤੁਸੀਂ india ਜਾਓਗੇ ਨਾ ਫਿਰ ਦੇਖੋਗੇ ਕਹਿਣਾ ਯਾਰ ਆਹ ਤਾਂ ਕੱਲ ਕਮਾਲ ਕਮਾਲ ਹੀ ਹੋ ਗਈ।
ਇਹ ਤਾਂ ਹੈ ਹੀ। ਹਾਂਜੀ, ਬਿਲਕੁਲ ਸਹੀ ਗੱਲ।
ਖਾ ਕੇ ਦੱਸੋ ਮਿੱਠੀ ਆ?
ਲੈ, ਪੂਰੀ ਟੇਸਟੀ।
ਆਏ ਹਾਏ ਹਾਏ ਹਾਏ।
ਇੱਧਰ ਸਟਾਰਟਿੰਗ 'ਚ ਮੋਟੀਆਂ ਸੀ ਸਾਰੇ, ਐ ਨੂੰ ਦੌੜਦੇ ਨਾ ਭਾਈ, ਇੱਧਰ ਵੱਡੀਆਂ ਹੋਣੀਆਂ, ਇਸੇ ਕਰਕੇ ਇੱਧਰ ਛੋਟੀਆਂ ਰਹਿ ਗਈਆਂ।
ਹਾਂ, ਇਹ ਵੀ ਹੈਗਾ।
ਇਹ ਕਿੰਨੀ ਪੱਕੀ ਆ।
ਨਹੀਂ, ਆਂਟੀ ਨੇ ਵੀ ਤੇ, ਆਂਟੀ ਇਹ ਮਿੱਠੀ ਬਹੁਤ ਹੋਣੀ, ਇਹਨੂੰ ਹੁਣੇ ਖਾ ਲਓ।
ਨਹੀਂ ਨਹੀਂ, ਆਪਣੀ ਨਿਗਾਹ 'ਚ ਫਰਕ ਪੈ ਗਿਆ।
ਆਏ ਹਾਏ, ਮਿੱਠੀ ਹੈ ਨਾ ਇਹ, ਜ਼ਿਆਦਾ ਪੱਕ ਗਈ ਹੋਈ ਨਾ।
ਹੂੰ ਹੂੰ ਰਸਾ ਕਿੰਨਾ ਰਸਾ ਵਿੱਚ।
ਜਿਹੜੀਆਂ ਜ਼ਿਆਦਾ ਪੱਕੀਆਂ ਹੋਈਆਂ ਉਹ ਮਿੱਠੀਆਂ ਬਹੁਤ ਆ। ਮੇਰੀ ਘਰ ਵਾਲੀ ਉਹ ਫਿਰਦੀ।
ਗਰਮੀ ਲੱਗਣ ਲੱਗ ਪਈ ਆ।
ਤੂੰ ਆਪਣੇ ਕੋਲ ਵੀ ਤੋੜ ਕੇ ਲੈ ਕੇ ਆਈ?
ਯੈਸ।
ਲੈ, ਮੈਂ ਤੇਰੇ ਲਈ ਇੰਨੀ ਵਧੀਆ ਲੈ ਕੇ ਆਇਆ, ਦੇਖ।
ਧੰਨਵਾਦ ਬਹੁਤ ਬਹੁਤ।
ਮਿੱਠੀਆਂ ਮਿੱਠੀਆਂ ਖਾ ਕੇ ਦੇਖ, ਮਿੱਠੀ ਆ।
thank you. ਹੂੰ ਪਰ ਉਹ ਜਿਹੜੇ ਡੱਬੇ ਵਾਲੀਆਂ ਨਾਲੋਂ ਨਾ ਇਹਨਾਂ ਦਾ ਸਵਾਦ ਬਿਲਕੁਲ ਡਿਫਰੈਂਟ ਆ।
ਉਹ ਤਾਂ ਹੈਗਾ ਆ, ਤਾਜ਼ੀਆਂ ਹੈ ਨਾ ਇਹ।
ਤਾਜ਼ੀਆਂ ਪਈਆਂ।
ਗੁਰਫਤਿਹ, ਇੱਧਰ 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 ਪੁੱਤ, ਉੱਧਰ ਨਹੀਂ ਜਾਣਾ, ਇੱਥੇ ਚਲੋ ਮੰਮੀ ਕੋਲ।
ਆ ਜਾ।
ਅੰਕਲ ਮੈਨੂੰ ਪੁੱਛ ਰਹੇ ਸੀ ਵੀ ਇੱਥੇ ਕੋਈ ਟਾਈਮ ਦੀ ਲਿਮਿਟ ਤਾਂ ਨਹੀਂ ਆ। ਅੰਕਲ, ਕੋਈ ਲਿਮਿਟ ਨਹੀਂ ਆ, ਤੁਸੀਂ ਸ਼ਾਮ ਤੱਕ ਜਾ ਸਕਦੇ।
ਨਹੀਂ ਕੋਈ ਲਿਮਟ
ਤੁਸੀਂ ਤਿੰਨੇ ਟਾਈਮ ਦੀ ਰੋਟੀ ਇੱਥੇ ਸਟ੍ਰਾਬੇਰੀਆਂ ਦੀ ਖਾ ਸਕਦੇ ਆ।
ਸਟ੍ਰਾਬੇਰੀ ਦੀ ਰੋਟੀ।
ਕਰਤੀ ਪੰਜਾਬੀਆਂ ਵਾਲੀ ਗੱਲ।
ਬਾਕੀ ਰਹਿੰਦੀ ਖੁੰਦੀ ਕਸਰ ਸਵੇਰੇ ਪਤਾ ਲੱਗੂ ਕੀ ਬਣਦਾ।
ਹੋਈ ਨਹੀਂ, ਤੁਸੀਂ ਤੁਸੀਂ ਇੱਥੇ ਪੰਜਾਬ ਬਣਾ। ਮੇਰੇ ਕਹਿਣ ਦਾ ਭਾਵ ਇਹ ਸੀ ਵੀ ਜਿੰਨੀ ਦੇਰ ਤੱਕ ਬਾਲਟੀ ਨਹੀਂ ਭਰਦੀ ਤੇ ਆਪਾਂ ਇੱਥੋਂ ਜਾਣਾ ਨਹੀਂ, ਤੇ ਬਾਲਟੀ ਆਪਾਂ ਭਰਨੀ।
ਹਾਂ, ਜਾਣਾ ਨਹੀਂ, ਭਰਨੀ ਨਹੀਂ।
ਆਪਾਂ ਹੀ ਨਹੀਂ ਰੱਜਦੇ ਤੇ ਬਾਹਰ ਵੀ ਕਿੱਥੇ ਭਰੂ।
ਨਾ ਮੰਮਾ, ਕੋਈ ਨਾ, ਉਹ ਉਧਰ ਲੈਂਦੇ, ਉਹ ਦੇਖੋ ਲਾਈਨ ਬਹੁਤ।
ਮੋਟੀਆਂ ਮੋਟੀਆਂ ਪਈਆਂ।
ਮੰਮੀ ਕਹਿੰਦੀ ਮੋਟੀਆਂ ਮੋਟੀਆਂ ਤੋੜੋ।
ਉਹ ਪਈਆਂ ਥੱਲੇ ਆ ਲੱਗੀਆਂ ਵੀ ਆ ਥੱਲੇ ਲੱਗੀ।
ਆਇਆ ਜੀ ਟ੍ਰੇਨ ਇੱਥੇ ਦੀ ਵੀ ਕੀੜੀ ਦੇ ਨਾਲ ਵੀ ਸਲੋ ਚੱਲਦੀ ਆ। ਗੁਰਫਤਿਹ ਸਟ੍ਰਾਬੇਰੀਆਂ ਤੋੜਦਾ ਤੋੜਦਾ ਕਿੱਥੇ ਪੁੱਜਾ ਹੋਇਆ, ਉਹ ਦੇਖੋ, ਉਹ ਕੱਲਾ ਹੀ ਆ ਰਿਹਾ।
ਉਹ ਪੂਰਾ ਮਗਨ ਹੋਇਆ ਪਿਆ ਇਸ ਟਾਈਮ, ਪੂਰਾ ਮਗਨ ਹੈ।
ਹਾਂ, ਸਾਰਾ ਖੇਤ ਗਾਹ ਜਾਣਾ ਕਹਿੰਦਾ ਮੈਂ ਸਟ੍ਰਾਬੇਰੀਆਂ ਲੱਭਦੇ ਲੱਭਦੇ ਨੇ। ਬਾਕੀ ਵੀ ਲੱਗੇ ਹੋਏ ਸਾਰੇ ਜੀ।
ਆਹ ਖਾ ਕੇ ਦੇਖੋ ਤੁਸੀਂ ਵੀ ਕੀ ਕਹਿਣਾ।
ਉਧਰ ਡੈਡੀ ਦੇ ਰਿਹਾ ਮੰਮੀ ਨੂੰ, ਕੈਚ ਕਰਾ ਰਿਹਾ।
Thank you.
ਇਹ ਬੇਰੰਗ ਲਾਲ ਹੋਈ ਚੰਗੀ।
ਪੂਰੀ
ਕਹਿੰਦੇ ਡੇਢ ਡੇਢ ਬਾਲਟੀ ਤਾਂ ਖਾ ਹੀ ਲਈ ਆ, ਡੇਢ ਡੇਢ ਬਾਲਟੀ ਖਾ ਲਈ ਜੀ, ਖਾ ਲਈ।
ਭਰ ਲਈ ਇੱਕ ਕਾ ਡੇਢ ਡੇਢ ਖਾ ਲਈ ਅਸੀਂ।
ਮਾਈ ਫੁੱਲ ਹੋ ਗਿਆ।
ਆ ਆਹ ਦੇਖੋ ਪੀਸ ਤੁਸੀਂ।
ਮਤਲਬ ਅੱਧਾ ਅੱਧਾ ਕਿਲੋ ਤੁਸੀਂ ਇੱਕ ਦੂਜੇ ਨੂੰ ਫੜਾਤੀ ਹੋਣੀ ਆ, ਆਹ ਪੀਸ ਦੇਖੋ ਜੀ, ਆਹ ਪੀਸ ਦੇਖੋ।
ਇੰਨੀਆਂ ਜਿੱਦਾਂ ਕੁੱਤੀਆਂ ਹੀ ਬਣਾ ਦਾ ਦੁਕਾਨ ਤੇ ਭੈਣ ਜੀ, ਆਹ ਪੀਸ ਦੇਖੋ।
ਨਹੀਂ, ਸੱਚ ਦੱਸਿਓ ਆਪ, ਇੱਕ ਇੱਕ ਮਿੰਟ, ਅੱਧੇ ਅੱਧੇ ਪੌਣੇ ਘੰਟੇ ਦੇ ਲੱਗੇ ਆਪਾਂ।
ਹਾਂਜੀ,
ਆਹੀ ਪੀਸ ਜਿਹੜਾ ਨਾ, ਉਹ ਡੰਡੀ ਉਧਰ ਰਹਿ ਗਈ ਹੈ ਬੂਟੇ ਨਾਲ।
ਅੱਛਾ,
ਹਾਂ,
ਪੂਰਾ ਰਸਿਆ ਪੀਸ।
ਆਏ ਹਾਏ ਹਾਏ, ਵਾਹ ਵਾਹ ਵਾਹ, ਨਜ਼ਾਰਾ ਆ ਗਿਆ ਜੀ, ਨਜ਼ਾਰਾ ਆ ਗਿਆ।
ਵਾਹ ਵਾਹ, ਨਜ਼ਾਰਾ ਆ ਗਿਆ।
ਸਾਰੇ ਲੱਗੇ ਖਾਣ,
ਪੂਰਾ ਲੁਤਫ ਉਠਾ ਰਹੇ ਪੈਸਾ ਦਾ, ਜਿੰਨੇ ਪੈਸੇ ਦਿੱਤੇ ਉਹਦੇ ਦੁੱਗਣੇ ਦੇ।
ਲੁਤਫ ਉਠਾਇਆ ਜਾ ਰਿਹਾ ਜੀ ਪੂਰਾ। ਦੁੱਗਣੇ ਵਸੂਲ ਕੇ ਜਾਣੇ ਆ ਜੀ।
ਸਹੀ ਗੱਲ ਆ ਜੀ।
ਅੱਗੇ ਤੋਂ ਗੋਰਿਆਂ ਨੇ ਨਾ ਚਿੱਟੇ ਦਾ ਰੇਟ ਵਧਾ ਦੇਣਾ।
ਹੂੰ ਰੇਟ ਸਹੀ ਗੱਲ ਵਧਾਤਾ ਜੀ, ਪਿਛਲੀ ਵਾਰ ਵੀਹ ਸੀ, ਇਸ ਵਾਰ ਸਤਾਈ ਕਰਤਾ ਇਹਨਾਂ ਨੇ।
ਹਾਂਜੀ ਹਾਂਜੀ, ਹੁਣ ਅਸੀਂ ਲੰਘ ਕੇ ਜਾਣਾ ਨਾ, ਕੱਲ੍ਹ ਨੂੰ ਚਾਲੀ ਰੁਪਏ, ਚਾਲੀ ਡਾਲਰ ਹੋ ਜਾਣਾ।
ਤੁਹਾਨੂੰ ਐਗਜ਼ਾਮਪਲ ਦਿੰਦੇ ਆ, ਸਟ੍ਰਾਬੇਰੀਆਂ ਦੇ ਵਿੱਚ ਇੱਥੇ ਰਸ ਕਿੰਨਾ ਆ। ਆਹ ਤੋੜੀ ਆ ਆਪਾਂ, ਕੱਚੀ ਜਿਹੀ ਆ ਵੈਸੇ ਤਾਂ।
ਆ ਜਾਣੀ ਆ ਵਿੱਚ ਦੀ ਲੈ ਆ।
ਹਾਏ ਹਾਏ, ਦੇਖਾ ਕਿੰਨਾ ਸਟ੍ਰਾਬੇਰੀ ਚ ਰਸ ਆ। ਆਹ ਚੀਜ਼ ਆ ਇਹ ਆਪਾਂ ਹੁਣ ਖਾ ਲੈਣੀ ਆ। ਹਾਂ ਬਹੁਤ ਆ ਮੰਮੀ, ਮੰਮੀ ਓਵਰਲੋਡ ਕਰ ਲਈ ਆ, ਜਾਣ ਨਹੀਂ ਦੇਣਾ ਇਹਨਾਂ ਨੇ, ਬਸ ਕਰੋ।
ਜਾਂਦੇ ਜਾਂਦੇ ਖਾ ਲੈਣੀਆਂ ਆਪਾਂ ਉਸ ਤੋਂ ਦੋ ਤਿੰਨ
ਜੇ ਉਹਨਾਂ ਨੇ ਕਿਹਾ ਜ਼ਿਆਦਾ ਆ ਫਿਰ ਖਾ ਲੈਣੀ ਉਹਦੇ ਸਾਹਮਣੇ ਆ। ਆਪਣੀਆਂ ਜਿੱਦਾਂ ਬਾਲਟੀਆਂ ਭਰੀਆਂ ਹੋਈਆਂ ਨਾ ਉੱਪਰ ਉੱਪਰ ਤੱਕ, ਇਧਰ ਮੰਮੀ ਦੇ ਬਾਲਟੀ ਦੋ ਕਿਲੋ ਦੀ ਦਿੱਤੀਆਂ ਹੋਈਆਂ ਉਹਨਾਂ ਨੇ, ਪਰ ਅਸੀਂ ਚਾਰ ਚਾਰ ਕਿਲੋ ਪਾਈਆਂ।
ਚਾਰ ਚਾਰ ਕਿਲੋ ਪਾਈਆਂ।
ਜੇ ਵੇਟ ਲਿਆ ਕਰ ਲਿਆ ਨਾ ਉਹਨਾਂ ਨੇ ਖੜਾ ਲੈਣੀਆਂ। ਮੈਨੂੰ ਤਾਂ ਲੱਗਦਾ ਇਹਨਾਂ ਨੇ ਕਹਿਣਾ ਵੀ ਇਨਸਾਨਾਂ ਦਾ ਵੀ ਵੇਟ ਕਰੋ ਪਹਿਲਾਂ। ਜੇ ਕਿਸੇ ਦਾ ਸੱਤਰ ਕਿਲੋ ਹੈ, ਜੇ ਪਝੱਤਰ ਕਿਲੋ ਦਾ ਆਇਆ, ਪੰਜ ਪੰਜ ਕਿਲੋ ਢਿੱਡ ਚੋਂ ਨਿਕਲ ਜਾਣੀਆਂ।
ਨਹੀਂ, ਉੱਥੇ ਜਾ ਕੇ ਮੁੱਕਰ ਜਿਓ, ਕਹੇ ਅਸੀਂ ਖਾਣੀਆਂ ਆ ਤਾਂ ਇੰਨੀਆਂ ਭਰ ਕੇ ਲਿਆਏ ਆ।
ਨਹੀਂ ਰੂਲ ਕਰ ਲੈਣਾ। ਡੈਡੀ ਕਹਿੰਦੇ ਜੇ ਆਪਣੇ ਵਰਗੇ ਕੁਝ ਹੋਰ ਆ ਗਏ ਨਾ ਤਾਂ ਇਹਦੇ ਬਾਗ ਖਾਲੀ ਹੋ ਜਾਣੇ ਹੈ।
ਉਹ ਬਾਲ ਖਾਲੀ ਹੋ ਜਾਣੇ।
ਪ੍ਰਤਾਪ ਸਿਆਂ ਕਿੱਦਾਂ ਫਿਰ, ਤੂੰ ਸਟ੍ਰਾਬੇਰੀਆਂ ਨਹੀਂ ਖਾਧੀਆਂ? ਨਹੀਂ ਖਾਧੀਆਂ?
ਖੜ ਜਾ ਇੱਕ ਮਿੰਟ,
ਖਾਧੀਆਂ? ਐ ਨਹੀਂ ਖਾਧੀਆਂ ਪੁੱਤ, ਤੇਰੀ ਉਮਰ ਹੈ ਨਹੀਂ ਅਜੇ। ਅਗਲੇ ਸਾਲ ਫੇਰ ਆਵਾਂਗੇ, ਫੇਰ ਤੈਨੂੰ ਸਟ੍ਰਾਬੇਰੀਆਂ ਖਿਲਾਵਾਂਗੇ। ਗੁਰਫਤਿਹ ਨੇ ਵੀ ਨਹੀਂ ਖਾਧੀਆਂ ਸੀ ਪਿਛਲੀ ਵਾਰ, ਅਗਲੀ ਵਾਰ ਪੱਕਾ। ਓਕੇ, ਹੱਸ ਕੇ ਦੱਸ ਦੇ।
ਇੱਧਰ ਦੇਖਿਓ ਜੀ, ਇੱਧਰ ਦੇਖਿਓ।
ਸਟ੍ਰਾਬੇਰੀਆਂ ਤਾਂ ਇਹਨੇ ਖਾਧੀਆਂ ਆ, ਮੂੰਹ ਦੇ ਕੇ ਤਾਂ ਲਬੇੜਿਆ ਹੋਇਆ।
ਹੁਣ ਸਮੈਲ ਲਿਆ।
ਮੂੰਹ ਕਿੱਦਾਂ ਲਬੇੜਿਆ ਤੂੰ? ਕੀ ਖਾਧਾ ਸੀ?
ਹਾਂ, ਏਡਾ ਬੇਬੇ,
ਸਟ੍ਰਾਬੇਰੀ? ਸਟ੍ਰਾਬੇਰੀ ਖਾਧੀ? ਇਹ ਮੂੰਹ ਕਿੱਦਾਂ ਲਿਬੜਿਆ? ਇੱਧਰ ਦੱਸੀ, ਮੂੰਹ ਕਿੱਦਾਂ ਲਿਬੜਿਆ ਇਹ? ਕੀ ਖਾਧਾ?
ਏਡਾ ਬੇਬੇ।
ਸਟ੍ਰਾਬੇਰੀ। ਸਟਾਪ ਬਾਟਾ। ਉਹ ਕੀ ਹੁੰਦਾ ਏ? ਉਹ ਕੀ ਹੁੰਦਾ?
ਚੱਕ ਲਓ।
ਨਹੀਂ ਚੱਕਣਾ।
ਇੱਦਾਂ ਚੱਕੋ।
ਸਟ੍ਰਾਬੇਰੀਆਂ ਤੋੜ ਕੇ ਹੁਣ ਚੱਲੀਏ ਜੀ ਘਰ ਨੂੰ। ਬਾਹਰ ਬੈ ਕੁਝ ਖਾਂਦੇ ਪੀਂਦੇ ਆ, ਫਿਰ ਨਿਕਲਦੇ ਆ।
ਮੈਂ ਸਮੂਦੀ ਪੀਣੀ ਆ।
ਸਮੂਦੀ ਪੀਣੀ ਆ? ਆਈਸਕ੍ਰੀਮ ਨਹੀਂ ਖਾਣੀ?
ਨਹੀਂ, ਮੈਨੂੰ ਇੱਥੇ ਦੀ ਸਮੂਦੀ ਜ਼ਿਆਦਾ ਪਸੰਦ ਆ।
ਓਕੇ,
ਮੈਂ ਪਹਿਲੀ ਵਾਰ ਆਈਸਕ੍ਰੀਮ ਖਾਧੀ ਸੀ, ਉਸ ਤੋਂ ਬਾਅਦ ਸਮੂਦੀ।
ਹੁਣ ਆਪਾਂ ਇੱਥੋਂ ਡਰਿੰਕਸ ਤੇ ਆਈਸਕ੍ਰੀਮ ਲੈਣ ਲੱਗੇ ਆ। ਇੱਥੇ ਵੀ ਭੀੜ ਲੱਗੀ ਹੋਈ ਆ ਪੂਰੀ, ਇੱਧਰ ਲਾਈਨਾਂ। ਇੱਥੋਂ ਤੁਸੀਂ ਟੋਕਨ ਨੰਬਰ ਲਓ ਤੇ ਇੱਧਰੋਂ ਚੱਕ ਲਓ। ਫੜਨਾ ਨਹੀਂ ਪੁੱਤ, ਫੜਨਾ ਨਹੀਂ, ਗਿਰ ਜਾਣੀ, ਗਿਰ ਜਾਣੀ, ਗਿਰ ਜਾਣੀ।
ਇੱਧਰ ਹੀ ਹੈ ਨਾ।
ਹਵਾ ਚੱਲਦੀ ਹੈ ਨਾ, ਢਲ ਰਹੀ ਆ।
ਫਿਰ ਇੱਥੇ ਕੀ ਹੋਇਆ?
ਮੇਰੇ ਕੋਲ ਹੈਗਾ।
ਦੀਦੀ ਹੁਣੀ ਇੱਥੇ ਸੈਂਡਵਿਚ ਬਣਾ ਕੇ ਲਿਆਏ, ਛੋਟੀ ਮੋਟੀ ਪਿਕਨਿਕ ਬਣਾਉਣ ਲਈ ਹੈ। ਵਧੀਆ, ਆਪਣਾ ਬੈਕਅਪ ਤੁਸੀਂ ਤਿਆਰ ਰੱਖੋ, ਬਾਹਰ ਪਤਾ ਮਿਲੇ ਕਿ ਨਾ ਮਿਲੇ।
ਹਾਂਜੀ ਬਿਲਕੁਲ।
ਲਿਆ ਦੋ ਮੈਨੂੰ ਵੀ ਦੋ, ਪਹਿਲਾਂ ਮੈਨੂੰ ਦੇ ਦਿਓ ਸਭ ਤੋਂ ਪਹਿਲਾਂ।
ਦੇਖਿਆ, ਸਭ ਤੋਂ ਸਭ ਤੋਂ ਪਹਿਲਾਂ ਮੁਝੇ ਪੁੱਛਿਆ।
ਨਹੀਂ ਪੁੱਛਿਆ ਪਹਿਲਾਂ, ਪੁੱਛਿਆ ਪਹਿਲਾਂ ਮੈਨੂੰ ਹੀ ਸੀ, ਪਰ ਮੈਂ ਕਿਹਾ ਹੁਣ ਦੇ ਲੈ ਹੀ ਲੈਣਾ, ਨਾਲੇ ਦਿਖਾ ਜਾਂਦਾ ਸੈਂਡਵਿਚ।
ਪਹਿਲਾਂ ਹਾਂ ਫਟਾਫਟ ਆਈਸਕ੍ਰੀਮ ਖਾਓ ਤੁਸੀਂ।
ਚਲੋ ਵੀ ਚਲੀਏ, ਚਲਿਓ
ਚਲੋ ਜੀ,
ਉਹ ਤਾਂ ਚਲੋ ਲੈ ਕੇ ਵੀ ਚੱਲ ਚੱਲ ਸਕਦੇ।
ਮਹਾਰਾਜ ਜੀ, ਉੱਠੋ ਜੀ, ਚਲੀਏ ਫਿਰ ਕੂਚ ਕਰੀਏ ਫੌਜਾਂ।
ਜਿੱਦਾਂ ਮਰਜ਼ੀ।
ਚੱਲੀਏ।
ਚਲੋ।
ਬਹੁਤ ਬਹੁਤ ਧੰਨਵਾਦ ਤੁਹਾਡਾ, ਕਿਉਂਕਿ ਬੱਚਿਆਂ ਦਾ ਧੰਨਵਾਦ ਅੱਜ ਕੱਲ੍ਹ ਕਹਿਣਾ ਜ਼ਰੂਰੀ ਆ।
<laughs> ਨਹੀਂ ਜੀ ਨਹੀਂ, ਨਹੀਂ ਵੀ ਕਹੋਗੇ ਤਾਂ ਵੀ ਚੱਲੂਗਾ।
ਨਹੀਂ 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 ਨਹੀਂ, Thank you, thank you ਬੇਟੇ, ਰਲ ਮਿਲ ਕੇ ਹੀ ਆ।
ਤੁਹਾਡਾ ਧੰਨਵਾਦ ਜੋ ਸਾਡੇ ਨਾਲ ਆਏ, ਸਾਡੀ ਖੁਸ਼ਕਿਸਮਤੀ ਹੈ ਜੀ। ਬਿਲਕੁਲ ਜੀ, ਬੜੇ ਨਾਲ ਹੋਣ ਤਾਂ ਹੋਰ ਕੀ ਚਾਹੀਦਾ।
ਹਾਂ
ਠੀਕ ਹੈ, ਹਾਂ ਚਲੋ ਠੀਕ ਹੈ ਆਂਟੀ, ਹੈ ਨਾ?
ਚਲੋ ਠੀਕ ਆ ਅੰਕਲ ਜੀ, ਮਿਲਦੇ ਆ।
ਠੀਕ ਠੀਕ ਹੈ ਬੇਟੇ, ਖੁਸ਼ ਰਹੋ, ਚੜ੍ਹਦੀ ਕਲਾ 'ਚ।
ਹਾਂ ਚੰਗਾ
ਠੀਕ ਹੈ ਭਾਜੀ।
ਆਈਆਂ ਚੱਕੇ ਸੀ, ਮੈਂ ਕਿਹਾ ਸੌਂ ਜਵੇ ਇਹ।
ਚੰਗਾ ਆਂਟੀ ਜੀ, ਮਿਲਦੇ ਆ।
ਮੇਰੇ ਨਾਲ ਜਾਣਾ ਕਿ ਮੰਮਾ ਨਾਲ ਜਾਣਾ?
ਇਹ ਵੀ ਸੋ ਗਿਆ। ਚੰਗਾ ਪ੍ਰਤਾਪ ਸਿੰਘ, ਇਹਨੂੰ ਹਵਾ ਲੱਗ ਰਹੀ, ਬਿਠਾਓ ਇਹਨੂੰ ਅੰਦਰ। ਠੀਕ ਹੈ ਜੀ, ਹੋ ਗਿਆ ਜੀ ਇੱਥੇ ਹੀ ਖਤਮ ਵਲੋਗ, ਤੇ ਹੁਣ ਆਪਾਂ ਚੱਲਦੇ ਹਾਂ ਜੀ ਘਰ। ਤੇ ਘਰ ਜਾਣ ਤੋਂ ਪਹਿਲਾਂ ਐਕਸਪੀਰੀਅੰਸ ਪੁੱਛਦੇ ਹਾਂ, ਜਿਹੜੀ ਕਿੱਦਾਂ ਲੱਗਿਆ?
ਬਹੁਤ ਹੀ ਬਹੁਤ ਸੋਹਣਾ ਲੱਗਿਆ ਜੀ, ਬਹੁਤ ਇੰਜੋਏਫੁਲ ਵੀ ਸੀਗਾ ਔਰ ਸਟ੍ਰਾਬੇਰੀਆਂ ਖਾ ਕੇ ਟੇਸਟਫੁਲ ਵੀ ਸੀਗਾ।
ਅੱਛਾ ਜੀ,
ਕਿ ਯਾਨੀ ਕਿ ਕਹਿਣ ਦਾ ਮਤਲਬ ਕਿ ਆਲ ਦੀ ਬੈਸਟ।
ਠੀਕ ਹੈ ਜੀ। <laughs> ਮੰਮੀ ਤੁਹਾਡਾ ਕਿੱਦਾਂ ਰਿਹਾ?
ਬਹੁਤ ਵਧੀਆ।
ਵਧੀਆ?
ਕਿੰਨੇ ਕੁ ਸਟ੍ਰਾਬੇਰੀਆਂ ਖਾਧੀਆਂ?
ਬਹੁਤ ਵਧੀਆ।
ਕਿਲੋ ਕਿਲੋ ਤਾਂ ਖਾ ਹੀ ਲੈਣੀ ਹੈ ਸਾਰਿਆਂ ਨੇ।
ਦੇਖੋ, ਤੋਲੀਆਂ ਤਾਂ ਅਸੀਂ ਹੈ ਨਹੀਂ, ਪਰ ਮਤਲਬ ਕਿ ਕਹਿਣ ਦਾ ਮਤਲਬ ਲੰਚ ਕਰ ਲਿਆ।
ਜਿਹੜੀ ਸਿਮਰਨ ਤੇਰਾ ਕਿੱਦਾਂ ਰਿਹਾ?
ਮੇਰਾ ਵੀ ਵਧੀਆ ਜਿਹਾ।
ਵਧੀਆ ਰਿਹਾ?
ਕਿੰਨੀਆਂ ਸਟ੍ਰਾਬੇਰੀਆਂ ਖਾਧੀਆਂ? ਬਸ।
ਦੋ ਖਾਧੀਆਂ ਬਸ? ਝੂਠ ਬੋਲਦਾ, ਇੰਨੀ ਸਾਰੀ ਤਾਂ ਖਾਧੀਆਂ। ਫਿਰ ਬਾਏ ਬਾਏ ਕਰ ਦੋ,
ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ।
ਤੂੰ ਕਹ ਮਿਲਦੇ ਆ।
ਸਤਿ ਸ਼੍ਰੀ ਅਕਾਲ।
ਹਾਂ ਚੰਗਾ ਚੰਗਾ ਜੀ, ਬਾਏ ਬਾਏ, ਮਿਲਦੇ ਆ ਨੈਕਸਟ ਵਲੋਗ ਵਿੱਚ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਘਰ।